ਮੁਲਾਜ਼ਮਾਂ ਨੇ ਪੰਜਾਬ ਸਕੱਤਰੇਤ ਤੋਂ ਲੈ ਕੇ ਲੁਧਿਆਣਾ ਪੱਛਮੀ ਹਲਕੇ ਤੱਕ ਆਪਣਾ ਸੰਘਰਸ਼ ਵਿੱਢ ਦਿੱਤਾ। ਅੱਜ ਬਕਾਇਦਾ ਤੌਰ ਤੇ ਪੰਜਾਬ ਸਕੱਤਰੇਤ ਦੇ ਮੁਲਾਜ਼ਮ ਲੀਡਰ ਗਲਿਆਰਿਆਂ 'ਚ ਨਿਕਲ ਆਏ ਔਰ ਸਕੱਤਰੇਤ ਦੇ ਗਲਿਆਰਿਆਂ 'ਚ ਆ ਕੇ ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ। ਵੱਡੀ ਗੱਲ ਇਹ ਸੀ ਵੀ ਪੰਜਾਬ ਸਕੱਤਰੇਤ ਦੇ ਨਵੇਂ ਪੁਰਾਣੇ ਹਰੇਕ ਵਿੰਗ ਦੇ ਜਿਹੜੇ ਮੁਲਾਜ਼ਮ ਲੀਡਰ ਸੀ, ਉਹ ਇੱਕ ਪਲੇਟਫਾਰਮ ਤੇ ਨਜ਼ਰ ਆਏ ਔਰ 18 ਜੂਨ ਨੂੰ ਜਿਹੜਾ ਰੈਲੀ ਕਰਨ ਦਾ ਐਲਾਨ ਕੀਤਾ, ਉਹਦੀ ਕਾਮਯਾਬੀ ਲਈ ਕੱਲ੍ਹ ਤੋਂ ਪੰਜਾਬ ਸਕੱਤਰੇਤ ਵਿੱਚ ਕੰਪੇਨ ਚਲਾਉਣ ਦਾ ਐਲਾਨ ਕਰ ਦਿੱਤਾ। ਦੱਸਣਯੋਗ ਹੈ, ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਨੇ ਸਿੱਧੀ ਧਮਕੀ ਦੇ ਦਿੱਤੀ ਹੈ, ਅਲਟੀਮੇਟਮ ਦੇ ਦਿੱਤਾ ਪੰਜਾਬ ਸਰਕਾਰ ਨੂੰ ਵੀ ਜੇ ਤੁਰੰਤ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਾ ਕੀਤੀਆਂ, ਜਿਹਦੇ ਵਿੱਚ ਡੀਏ ਵੀ ਹੈ, ਜਿਸ ਦੇ ਵਿੱਚ ਪੁਰਾਣੀ ਪੈਨਸ਼ਨ ਵੀ ਹੈ, ਪੰਜਾਬ ਸਕੇਲ ਦੇਣ ਦੀ ਗੱਲ ਵੀ ਹੈ, 2.59 ਗੁਣਾਂਕ ਨਾਲ ਪੈਨਸ਼ਨਾਂ ਦੀ ਸੋਧ ਕਰਨ ਦੀ ਗੱਲ ਵੀ ਹੈ, ਇਸੇ ਤਰ੍ਹਾਂ 15/1/15 ਦਾ ਪੱਤਰ ਰੱਦ ਕਰਨ ਦੀ ਗੱਲ ਹੈ। ਇਹ ਸਾਰੇ ਜਿਹੜੇ ਮੁੱਦੇ ਨੇ, ਸਕੱਤਰੇਤ ਦੀਆਂ ਮੰਗਾਂ ਨੇ, ਉਹਦੇ ਲਈ ਇਹ ਅਲਟੀਮੇਟਮ ਦਿੱਤਾ ਗਿਆ। ਔਰ ਅੱਜ ਲੀਡਰਸ਼ਿਪ ਨੇ ਐਲਾਨ ਕੀਤਾ ਵੀ 4 ਜੂਨ ਨੂੰ ਮਿੰਨੀ ਸਕੱਤਰੇਤ ਤੇ 5 ਜੂਨ ਨੂੰ ਮੇਨ ਸਕੱਤਰੇਤ 'ਚ ਜਿਹੜੀ ਰੈਲੀ ਦੀ ਤਿਆਰੀ ਲਈ ਕੰਪੇਨ ਕੀਤੀ ਜਾਊਗੀ, ਕੰਪੇਨ ਮੁਹਿੰਮ ਚਲਾਈ ਜਾਊਗੀ। ਔਰ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਪੰਜਾਬ ਸਰਕਾਰ ਨੇ ਅੱਜ ਤੱਕ ਬਕਾਇਦਾ ਤੌਰ ਤੇ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਨਾਲ ਉੱਚ ਪੱਧਰੀ ਮੀਟਿੰਗ ਨਹੀਂ ਸੱਦੀ ਜਿਹਦੇ ਵਿੱਚ ਸਾਰੀਆਂ ਮੰਗਾਂ ਤੇ ਚਰਚਾ ਹੋਈ ਹੋਵੇ। ਇਸ ਕਾਰਨ ਹੁਣ ਸੰਘਰਸ਼ ਕਰਨਾ ਉਹਨਾਂ ਦੀ ਮਜਬੂਰੀ ਬਣ ਗਈ ਹੈ। ਔਰ ਇਹਦੇ ਸੰਬੰਧ ਵਿੱਚ ਅੱਜ ਸਾਂਝੇ ਤੌਰ ਤੇ ਸਕੱਤਰੇਤ ਦੀਆਂ ਸਮੂਹ ਜਥੇਬੰਦੀਆਂ ਦੇ ਲੀਡਰਾਂ ਨੇ ਇੱਕ ਐਲਾਨਨਾਮਾ ਵੀ ਕੀਤਾ, ਤੁਸੀਂ ਉਹ ਵੀ ਸੁਣ ਲਓ।
ਸਰਕਾਰ ਵੱਲੋਂ ਮੁਲਾਜ਼ਮ ਮਾਰੂ ਨੀਤੀਆਂ ਦੇ ਤਹਿਤ ਪੰਜਾਬ ਸਿਵਲ ਸਕੱਤਰੇਤ ਦੀ ਇਮਾਰਤ ਦੇ ਵਿੱਚ ਸਥਿਤ ਸਾਰੇ ਦਫ਼ਤਰਾਂ ਦੀ ਜਥੇਬੰਦੀਆਂ, ਜੋ ਕਿ ਜੁਆਇੰਟ ਐਕਸ਼ਨ ਕਮੇਟੀ ਦੇ ਨਾਮ ਤੇ ਹੈ, ਵੱਲੋਂ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰੇ ਕੀਤੇ ਜਾਣੇ ਹਨ। ਸਾਡੇ ਵੱਲੋਂ ਫੈਸਲਾ ਕੀਤਾ ਗਿਆ ਸੀ ਕਿ 18 ਜੂਨ 2025 ਨੂੰ ਪੰਜਾਬ ਸਰਕਾਰ ਦੇ ਖਿਲਾਫ ਸਕੱਤਰੇਤ ਵਿੱਚ ਇੱਕ ਵੱਡੀ ਰੈਲੀ ਕੀਤੀ ਜਾਵੇਗੀ। ਉਸੇ ਦੀ ਤਿਆਰੀ ਦੇ ਤਹਿਤ ਅੱਜ ਜੁਆਇੰਟ ਐਕਸ਼ਨ ਕਮੇਟੀ ਦੇ ਸਮੂਹ ਅਹੁਦੇਦਾਰਾਂ ਵੱਲੋਂ ਅੱਜ ਮੀਟਿੰਗ ਕੀਤੀ ਗਈ ਅਤੇ ਫੈਸਲਾ ਲਿਆ ਗਿਆ ਕਿ ਕੱਲ੍ਹ ਸੈਕਟਰ 9 ਵਿਖੇ ਮਿੰਨੀ ਸਕੱਤਰੇਤ ਵਿੱਚ ਕੈਂਪੇਨਿੰਗ ਕੀਤੀ ਜਾਵੇਗੀ, ਜਿਹਦੇ ਵਿੱਚ ਜਥੇਬੰਦੀਆਂ ਦੇ ਸਮੂਹ ਮੈਂਬਰ ਸਾਹਿਬਾਨ ਅਤੇ ਮੁਲਾਜ਼ਮ ਮਿੰਨੀ ਸਕੱਤਰੇਤ ਦੀ ਬਿਲਡਿੰਗ ਵਿੱਚ ਅਵੇਅਰਨੈਸ ਕੈਂਪੇਨ ਸ਼ੁਰੂ ਕਰਨਗੇ। ਉਦੋਂ ਬਾਅਦ ਪਰਸੋਂ ਵੀਰਵਾਰ ਨੂੰ ਸੇਮ ਕੈਂਪੇਨ ਮੇਨ ਸੈਕਟਰੀਏਟ ਦੇ ਵਿੱਚ ਕੀਤੀ ਜਾਵੇਗੀ।
ਇਸੇ ਨੂੰ ਅੱਗੇ ਵਧਾਉਂਦੇ ਹੋਏ 18 ਤਰੀਕ ਤੋਂ ਪਹਿਲਾਂ 2 ਦਿਨ ਫਿਰ ਇਹੀ ਕੈਂਪੇਨ ਕੀਤੀ ਜਾਊਗੀ, ਜਿਹੜੀ ਕਿ ਮਿੰਨੀ ਸਕੱਤਰੇਤ ਅਤੇ ਮੇਨ ਸੈਕਟਰੀਏਟ ਦੇ ਵਿੱਚ ਕੀਤੀ ਜਾਏਗੀ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਮੁਲਾਜ਼ਮ ਮੰਗਾਂ ਨੂੰ ਅੱਖੋਂ ਪਰੋਖੇ ਨਾ ਕਰੇ ਅਤੇ ਜਲਦ ਤੋਂ ਜਲਦ ਟੇਬਲ ਟਾਕਸ ਤੇ ਸਾਡੀਆਂ ਮੰਗਾਂ ਦੀ ਸੁਣਵਾਈ ਕਰੇ ਅਤੇ ਇਹਨਾਂ ਮੰਗਾਂ ਨੂੰ ਪੂਰਾ ਕਰੇ।
ਸਤਿ ਸ਼੍ਰੀ ਅਕਾਲ ਜੀ ਕਰਮਚਾਰੀ ਸਾਥੀਓ, ਮੈਂ ਇਸ ਬਾਈਟ ਦੇ ਮੱਦੇਨਜ਼ਰ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਕਹਿਣਾ ਚਾਹੁੰਦਾ ਕਿ ਅਸੀਂ ਪੰਜਾਬ ਸਿਵਲ ਸੈਕਟਰੀਏਟ ਦੇ ਮੁਲਾਜ਼ਮ ਹਾਂ। ਅਸੀਂ ਜਦੋਂ ਦੀ ਇਹ ਸਰਕਾਰ ਬਣੀ ਹੈ, ਉਦੋਂ ਤੋਂ ਅਸੀਂ ਇਹ ਸਰਕਾਰ ਦੀ ਕਾਰਗੁਜ਼ਾਰੀ ਦੇਖ ਰਹੇ ਹਾਂ ਤੇ ਇਹੋ ਜਿਹੀ ਕਾਰਗੁਜ਼ਾਰੀ ਹੈ ਕਿ ਇਹਨਾਂ ਨੇ ਆਪਣੀ ਪੰਜਾਬ ਸਿਵਲ ਸੈਕਟਰੀਏਟ ਦੀ ਜਿਹੜੀ ਜਥੇਬੰਦੀ ਹੈ, ਉਹਨੂੰ ਹਲੇ ਤੱਕ ਇੱਕ ਵੀ ਮੀਟਿੰਗ ਨਹੀਂ ਦਿੱਤੀ। ਇਹ ਚਾਹੁੰਦੇ ਨੇ ਕਿ ਜਿਹੜੇ ਮੁਲਾਜ਼ਮ ਬਾਹਰ ਨਿਕਲ ਕੇ ਸੜਕਾਂ ਤੇ ਫਿਰਨ, ਧਰਨੇ ਮੁਜ਼ਾਹਰੇ ਕਰਨ, ਜਿਹਦੇ ਨਾਲ ਇਹਨਾਂ ਦੀ ਪਬਲਿਸਿਟੀ ਹੋਵੇ। ਸੋ ਸਾਥੀਓ, ਜਿਹੜੇ ਪੰਜਾਬ ਸਿਵਲ ਸੈਕਟਰੀਏਟ ਮਿੰਨੀ, ਮੇਨ ਜਾਂ ਕਿਤੇ ਹੋਰ ਵੀ ਨੇ, ਇਸ ਵੀਡੀਓ ਦੇ ਨਾਲ ਇਹ ਆਪਦੇ ਦਿਮਾਗ 'ਚ ਪਾਉਣਾ ਚਾਹੁੰਦੇ ਆ ਕਿ ਅਸੀਂ ਕੱਲ੍ਹ ਨੂੰ ਮਿੰਨੀ ਸੈਕਟਰੀਏਟ, ਪਰਸੋਂ ਮੇਨ ਸੈਕਟਰੀਏਟ ਦੇ ਵਿੱਚ ਇੱਕ ਕੰਪੇਨਿੰਗ ਕਰ ਰਹੇ ਹਾਂ। ਸੋ ਸਾਰੇ ਨਵੇਂ ਪੁਰਾਣੇ ਸਾਥੀ ਇਸ ਕੰਪੇਨਿੰਗ 'ਚ ਆਓ ਤਾਂ ਕਿ ਆਪਾਂ ਸਰਕਾਰ ਨੂੰ ਆਪਣਾ ਇਕੱਠ ਦਿਖਾ ਸਕੀਏ, ਜਿਹਦੇ ਨਾਲ ਸਰਕਾਰ ਆਪਾਂ ਨੂੰ ਜਲਦੀ ਤੋਂ ਜਲਦੀ ਮੀਟਿੰਗ ਦੇਵੇ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸਾਥੀਓ, ਜਿਵੇਂ ਬਾਕੀ ਸਾਥੀਆਂ ਨੇ ਬੋਲਿਆ, ਸੈਕਟਰੀਏਟ ਦੇ ਮੁਲਾਜ਼ਮ ਜਿਹੜੇ ਹੈਗੇ ਆ, ਉਹ ਸਰਕਾਰ ਦੀ ਰੀੜ੍ਹ ਦੀ ਹੱਡੀ ਦੇ ਵਿੱਚੋਂ ਕੰਮ ਕਰਦੇ ਆ। ਜਦੋਂ ਸਰਕਾਰ ਬਣੀ, ਮੁਲਾਜ਼ਮਾਂ ਨੇ ਅੱਗੇ ਹੋ ਕੇ ਵੱਧ ਤੋਂ ਵੱਧ ਸਰਕਾਰ ਦੇ ਹੱਕ ਦੇ ਵਿੱਚ ਭੁਗਤੇ ਆ। ਸੋ ਸਾਡੀ ਸਰਕਾਰ ਨੂੰ ਅਪੀਲ ਹੈ ਵੀ ਮੁਲਾਜ਼ਮਾਂ ਦੇ ਨਾਲ ਮੀਟਿੰਗ ਕਰਕੇ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹੈਗੀਆਂ, ਉਹਨਾਂ ਤੇ ਵਿਚਾਰ ਕੀਤਾ ਜਾਵੇ ਔਰ ਉਹਨਾਂ ਨੂੰ ਮੰਨਿਆ ਜਾਵੇ, ਉਹਨਾਂ ਨੂੰ ਲਾਗੂ ਕਰਾਇਆ ਜਾਵੇ। ਸੋ ਸਾਡੀ ਇਹੀ ਸਰਕਾਰ ਨੂੰ ਅਪੀਲ ਹੈ ਵੀ ਮੁਲਾਜ਼ਮਾਂ ਨੂੰ ਜਲਦੀ ਤੋਂ ਜਲਦੀ ਕੋਈ ਮੀਟਿੰਗ ਦਾ ਸਮਾਂ ਦੇ ਕੇ ਇਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ। ਧੰਨਵਾਦ।
ਸਾਥੀਓ, ਜਿੱਦਾਂ ਕਿ ਸਾਡੇ ਸਾਥੀਆਂ ਨੇ ਆਪ ਜੀ ਨੂੰ ਦੱਸਿਆ, ਸਮੂਹ ਮੁਲਾਜ਼ਮ ਸਾਥੀਆਂ ਨੂੰ ਬੇਨਤੀ ਹੈ, ਜਿਹੜੀ ਕੰਪੇਨ ਹੋ ਰਹੀ ਹੈ ਮਿੰਨੀ ਤੇ ਮੇਨ ਦੇ ਵਿੱਚ, ਹੁੰਮ ਹੁਮਾ ਕੇ ਸਾਰੇ ਸਾਥੀ ਪਹੁੰਚਣ, ਇਹੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕੁਲਵੰਤ ਸਿੰਘ, ਪ੍ਰਧਾਨ ਦਫ਼ਤਰ ਵਿੱਤੀ ਕਮਿਸ਼ਨ ਸਕੱਤਰੇਤ ਦੇ ਤੌਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਹੁਣ ਪੰਜਾਬ ਸਿਵਲ ਸਕੱਤਰੇਤ ਦੀਆਂ ਸਾਰੇ ਜਥੇਬੰਦੀਆਂ ਹੌਸਪੀਟਲ ਡਿਪਾਰਟਮੈਂਟ, ਪ੍ਰਾਹੁਣਾਚਾਰੀ ਵਿਭਾਗ, FCR office, chief secretary office, LR office ਤੇ ਸਾਰੇ ਡਿਪਾਰਟਮੈਂਟ ਆ ਜਿਹੜੇ ਇਕੱਠੇ ਹੋ ਗਏ ਆ। ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਮੁਲਾਜ਼ਮ ਸਾਥੀਆਂ ਨੂੰ ਸਾਰਿਆਂ ਨੂੰ ਕਿ ਇਸ ਜਿਹੜੀ ਮੀਟਿੰਗ ਆ, ਜਿਹੜੀ ਸਾਡੀ ਜੁਆਇੰਟ ਐਕਸ਼ਨ ਕਮੇਟੀ ਦੀ ਮੀਟਿੰਗ ਆ, ਇਹਦੇ ਵਿੱਚ ਸਾਰੇ ਮੁਲਾਜ਼ਮਾਂ ਦੇ ਹਰ ਇੱਕ ਵਰਗ ਦੇ ਹਰ ਇੱਕ ਮੁੱਦੇ ਵਿਚਾਰੇ ਗਏ ਨੇ। ਸੋ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਕੱਲ ਹੋਣ ਵਾਲੀ ਮਿੰਨੀ ਸਕੱਤਰੇਤ ਵਿਖੇ ਜਿਹੜੀ ਜਾਗਰੂਕ ਰੈਲੀ ਆ, ਕੰਪੇਨਿੰਗ ਰੈਲੀ ਆ, ਉਹਦੇ ਵਿੱਚ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣ।
ਪੰਜਾਬ ਸਰਕਾਰ ਨੂੰ, ਸਾਡੀ ਆਪਣੀ ਬਣਾਈ ਹੋਈ ਸਰਕਾਰ ਨੂੰ ਇਹ ਚੇਤਾਵਨੀ ਦੇ ਰਹੀ ਹਾਂ ਕਿ 19 ਤਰੀਕ ਨੂੰ ਲੁਧਿਆਣੇ ਸ਼ਹਿਰ, ਮੇਰਾ ਲੁਧਿਆਣਾ ਸ਼ਹਿਰ, ਉੱਥੇ ਇਲੈਕਸ਼ਨ ਨੇ, ਜਿੱਥੇ ਕਿ ਸਰਕਾਰ ਨੂੰ ਹਾਰ ਦਾ ਮੂੰਹ ਵੇਖਣਾ ਪਏਗਾ। ਜੇਕਰ ਮੇਰੇ ਵੀਰਾਂ ਨੇ ਜੋ ਜੋ ਡਿਮਾਂਡਾਂ ਦੱਸੀਆਂ ਨੇ, ਜੋ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਨੇ, ਜੇ ਪੂਰਾ ਨਾ ਕੀਤੀਆਂ ਜਾਂ ਉਹਨਾਂ ਵਾਸਤੇ ਮੀਟਿੰਗ ਨਾ ਦਿੱਤੀ ਗਈ, ਤਾਂ ਉਹਨਾਂ ਵਾਸਤੇ ਜਿਵੇਂ ਦਿੱਲੀ ਹਾਲ ਹੋਇਆ, ਉਹੀਓ ਹਾਲ ਇੱਥੇ ਵੇਖਣਾ ਪਏਗਾ।
ਇਸੇ ਤਰ੍ਹਾਂ ਲੁਧਿਆਣੇ ਵਿੱਚ ਵੀ ਜਿੱਥੇ ਪੰਜਾਬ ਸਕੱਤਰੇਤ ਦੇ ਮੁਲਾਜ਼ਮਾਂ ਨੇ ਝੰਡਾ ਚੱਕ ਲਿਆ ਸੰਘਰਸ਼ ਦਾ, ਉੱਥੇ ਲੁਧਿਆਣਾ ਪੱਛਮੀ ਜਿਮਨੀ ਚੋਣ ਜਿਹੜੀ 19 ਜੂਨ ਨੂੰ ਹੋ ਰਹੀ ਹੈ, ਉੱਥੇ ਵੀ ਮੁਲਾਜ਼ਮਾਂ ਨੇ ਸੰਘਰਸ਼ ਕਰਨ ਦੇ ਐਲਾਨ ਕਰਤੇ ਹੈ। ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਨੇ 12 ਜੂਨ ਨੂੰ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ 'ਚ ਪ੍ਰੋਟੈਸਟ ਕਰਕੇ ਆਪਣਾ ਰੋਣਾ ਰੋਣ ਦਾ ਐਲਾਨ ਕਰਤਾ ਹੈ। ਔਰ ਦੂਸਰੇ ਪਾਸੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਨੇ ਵੀ 14 ਜੂਨ ਨੂੰ ਲੁਧਿਆਣੇ ਕੂਚ ਕਰਨ ਤੇ ਲੁਧਿਆਣਾ ਪੱਛਮੀ ਹਲਕੇ ਵਿੱਚ ਜਾ ਕੇ ਆਪਣੇ ਦੁੱਖੜੇ ਉਸ ਹਲਕੇ ਦੇ ਵੋਟਰਾਂ ਕੋਲ ਰੋਣ ਦਾ ਜਿਹੜਾ ਐਲਾਨ ਕੀਤਾ ਜਾ ਚੁੱਕਾ।